ਮੈਂ ਆਪਣੇ ਸਹਿਯੋਗੀ ਗੁਰਪ੍ਰੀਤ ਸਿੰਘ ਤੇ ਜਸਮੀਤ ਨੂੰ ਸਟੇਜ ਤੇ ਬੁਲਾਉਣਾ ਚਾਹੂੰਗੀ। ਅੱਜ ਸਾਡੇ ਪਹਿਲੇ ਪੈਨਲ ਡਿਸਕਸ਼ਨ ਵਿੱਚ ਦੇ ਵਿੱਚ ਸਾਡੇ ਨਾਲ ਜੁੜਨਗੇ ਜਗਜੀਤ ਸਿੰਘ, ਪ੍ਰੈਜ਼ੀਡੈਂਟ ਕ੍ਰੈਡਾਈ and C M D P C L housing. ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ। ਜਗਜੀਤ ਸਿੰਘ, ਪ੍ਰੈਜ਼ੀਡੈਂਟ ਕ੍ਰੈਡਾਈ and C M D P C L housing. ਦੂਜੇ ਪੈਨਲਿਸਟ ਰਹਿਣਗੇ ਸਾਡੇ ਪੁਨੀਤ ਭੰਡਾਰੀ ਜੀ, ਡਾਇਰੈਕਟਰ ਓਮੈਕਸ ਲਿਮਟਿਡ। ਜ਼ੋਰਦਾਰ ਤਾਲੀਆਂ ਦੇ ਨਾਲ ਪੁਨੀਤ ਭੰਡਾਰੀ, ਡਾਇਰੈਕਟਰ ਓਮੈਕਸ ਲਿਮਟਿਡ ਦਾ ਸਵਾਗਤ ਕੀਤਾ ਜਾਵੇ। Over to you, Gurpreet and Jasmeet.
ਸਾਡਾ ਅੱਜ ਦਾ ਪ੍ਰੋਗਰਾਮ ਜੋ ਹੈ, ਉਸ ਦੇ ਨਾਮ ਤੋਂ ਹੀ ਆਪਾਂ ਨੇ ਜੱਜ ਕਰ ਲਿਆ ਕਿ ਕਿਸ ਦੇ ਬਾਰੇ ਹੈ। ਅਸੀਂ ਅੱਜ ਗੱਲਬਾਤ ਬਹੁਤ ਸਾਰੇ ਲੋਕਾਂ ਨਾਲ ਵੀ ਕਰਨੀ ਹੈ ਤੇ ਬਹੁਤ ਸਾਰੀਆਂ ਅਜਿਹੀਆਂ ਸ਼ਖਸੀਅਤਾਂ ਨਾਲ ਵੀ ਕਰਨੀ ਹੈ ਤਾਂ ਕਿ ਸ਼ੰਕੇ ਦੂਰ ਹੋਣ ਔਰ ਕੁਝ ਸਵਾਲ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਵੀ ਹੁੰਦੇ ਨੇ, ਸਾਡੇ ਵੀ ਨੇ ਸਰ, ਤੁਹਾਡੇ ਵੀ ਹੋਣਗੇ, ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਸਾਰੇ ਹੀ ਸਵਾਲਾਂ ਦੇ ਜਵਾਬ ਲੋਕਾਂ ਨੂੰ ਵੀ ਮਿਲ ਜਾਣ, ਲੋਕਾਂ ਦੀਆਂ ਵੀ ਜੋ ਸ਼ੰਕਾਵਾਂ ਨੇ ਦੂਰ ਹੋ ਸਕਣ। ਤਾਂ ਸ਼ੁਰੂਆਤ ਅਸੀਂ ਕਰਨਾ ਚਾਹਾਂਗੇ, ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਡੇ ਤੋਂ ਹੀ ਹੈ। ਤੁਸੀਂ ਕ੍ਰੇਡਾਈ ਨੂੰ ਰਿਪਰੈਜ਼ੈਂਟ ਕਰਦੇ ਹੋ। ਪਹਿਲਾਂ ਤਾਂ ਅਸੀਂ ਇਹ ਜਾਨਣਾ ਚਾਹਾਂਗੇ ਕਿ ਕ੍ਰੇਡਾਈ ਹੈ ਕੀ ਹੈ, ਕਿਉਂਕਿ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਇਸ ਮੁਤਲਕ ਜਾਣਕਾਰੀ ਹੈ।
So, thanks to Zee for a great initiative, because these uh, interactions play a wider role in uh, motivating the all stakeholders. ਤੁਸੀਂ ਕਿਹਾ ਨਾ ਜੀ ਅਸੀਂ ਗੱਲਬਾਤ ਕਰਨੀ ਹੈ, ਕੁਝ ਸ਼ੰਕੇ ਹੋਣਗੇ, ਉਹ ਇੱਕ ਉਰਦੂ ਦੇ ਅਲਫਾਜ਼ ਨੇ, ਉਹ ਮੈਂ ਸ਼ੇਅਰ ਕਰਨਾ ਚਾਹਾਂਗਾ। ਕਹਿੰਦਾ, "खामोश लब हैं, झुकी हैं पलकें, दिलों में उल्फत नई नई है, अभी तकल्लुफ़ है गुफ्तगू में, अभी मोहब्बत नई नई है।" When this will start na, then everyone will participate in a great spirit. So you asked me about CREDAI. It's a Confederation of Real Estate Developers Association of India. Uh, we are turning twenty-five now. Right now, fifteen thousand friends working across the country for the making of the better India. And we are in twenty-one states with uh, two hundred twenty-one chapters. So we are contributing best what anyone can think of. We are working uh, under the legal uh, system, so legal ambit. So we promote authorized development. And as far as uh, our contribution is concerned, even RERA is uh, planned and promoted by Confederation. We are having a separate uh, session on RERA. We will discuss a lot about uh, RERA in that.
So this is what CREDAI is doing. And I am representing as a president of Punjab, and I am uh, happy that uh, in Punjab there are five hundred ninety-one developers who are registered with RERA.
Okay.
So all committed for the development. My friends are sitting across. So everyone is committed for a better contribution and uh, good initiatives and innovations.
ਜੀ ਜੀ
And uh, ਕੁਝ ਟਾਈਮ ਤੋਂ ਬਾਅਦ ਤੁਹਾਨੂੰ ਇਦਾਂ ਫੀਲ ਹੋਏਗਾ ਵੀ ਸੂਨ ਅਸੀਂ ਜੋ ਵਰਲਡ ਦੇਖ ਰਹੇ ਹਾਂ, ਜਿਸ ਤਰੀਕੇ ਨਾਲ ਪਲਾਨ ਡਿਵੈਲਪਮੈਂਟ ਮੁਹਾਲੀ ਦੇ ਵਿੱਚ ਹੋ ਰਹੀ ਹੈ, ਅਸੀਂ Emerging Trycity ਦੇ ਕਨਕਲੇਵ 'ਚ ਬੈਠੇ ਹਾਂ, soon uh, we'll feel that uh, Chandigarh is poor cousin of Mohali. The reason being there are uh, uh, new innovations happening, new master plans coming with better commitment, with better infrastructure. And Chandigarh is to modify, modify the things. And uh, moreover, uh, there are a lot of constraints. There are no high rise permitted. And if you see uh, Mohali, the skyline is changed.
ਬਿਲਕੁਲ ਬਿਲਕੁਲ। ਸੋ ਖਾਸ ਤੌਰ ਤੇ ਅ, ਪਹਿਲਾਂ ਤਾਰਫ ਕਰਵਾਉਣਾ ਰਹਿ ਗਿਆ ਸੀ। ਸਾਡੇ ਨਾਲ ਅ, ਪੁਨੀਤ ਭੰਡਾਰੀ ਜੀ ਨੇ, ਡਾਇਰੈਕਟਰ ਓਮੈਕਸ ਲਿਮਟਿਡ ਦੇ। ਅ, ਜੀ ਆਇਆਂ ਨੂੰ ਜੀ ਤੁਹਾਨੂੰ ਜ਼ੀ ਮੀਡੀਆ ਦੇ ਮੰਚ ਤੇ।
Thank you ਜੀ।
ਸੋ ਖਾਸ ਤੌਰ ਤੇ ਭੰਡਾਰੀ ਸਾਹਿਬ, ਅ, ਕੀ ਕਿੱਦਾਂ ਦੇਖਦੇ ਹੋ, ਕਿਉਂਕਿ ਨਿਊ ਚੰਡੀਗੜ੍ਹ ਦੇ ਵਿੱਚ ਕਾਫੀ ਜਿਹੜੇ ਨੇ ਤੁਸੀਂ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਨੇ, ਵਿਸ਼ੇਸ਼ ਤੌਰ ਤੇ ਤੁਹਾਡਾ ਇੱਕ ਵਰਲਡ ਸਟਰੀਟ ਜਿਹੜਾ ਪ੍ਰੋਜੈਕਟ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਦਾ ਡ੍ਰੀਮ ਪ੍ਰੋਜੈਕਟ ਹੈ, ਉਸ ਬਾਰੇ ਵੀ ਜਿਹੜਾ ਥੋੜਾ ਜਿਹਾ ਡਿਫਾਈਨ ਕਰੋ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਮਾਝਾ ਜੀ ਨੇ ਦੱਸਿਆ ਕਿ ਆਪਾਂ ਇੱਥੇ ਮੋਹਾਲੀ ਹੁਣ ਬੈਟਰ ਡਿਵੈਲਪ ਹੋ ਰਿਹਾ ਚੰਡੀਗੜ੍ਹ ਦੇ ਨਾਲੋਂ ਵੀ, ਤੇ ਉਹਦੇ ਵਿੱਚ ਅਸੀਂ ਵੀ ਨਵੇਂ-ਨਵੇਂ ਇਨੋਵੇਸ਼ਨ, ਜਿਵੇਂ ਸਰਕਾਰ ਦੀ ਪਾਲਿਸੀਜ਼ ਆ, ਉਹਨਾਂ ਨੂੰ ਲੈ ਕੇ ਅਸੀਂ ਵੀ ਸੋਚਦੇ ਹਾਂ ਕਿ ਕੁਝ ਨਾ ਕੁਝ ਨਵਾਂ ਕੀਤਾ ਜਾਵੇ। ਤਾਂ ਇਸੇ ਉੱਤੇ ਹੀ ਕੰਮ ਕਰਦੇ ਹੋਏ ਅਸੀਂ ਵਰਲਡ ਸਟਰੀਟ ਨਾਮ ਦਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਜਿਹੜਾ ਕਿ ਅਸੀਂ ਸਭ ਤੋਂ ਪਹਿਲਾਂ ਫਰੀਦਾਬਾਦ ਦੇ ਵਿੱਚ ਡਿਵੈਲਪ ਕਰ ਚੁੱਕੇ ਹਾਂ। ਉੱਥੇ ਅਰਾਊਂਡ ਇਹ ਸੌ ਏਕੜ ਦੇ ਵਿੱਚ ਆਏਗਾ, ਪੰਜਾਹ ਏਕੜਸ ਡਿਵੈਲਪ ਹੋ ਚੁੱਕਾ ਹੈ, ਜਿਹਦੇ ਵਿੱਚ ਵਰਲਡ ਦੀਆਂ ਮੇਜਰ ਕੰਟਰੀਜ਼ ਹੈ, ਜਿਵੇਂ ਲੰਡਨ ਹੈ ਜਾਂ ਤੁਸੀਂ ਯੂਰਪੀਅਨ ਕੰਟਰੀਜ਼, ਉਹਨਾਂ ਦੇ ਸੈਟ ਪੈਟਰਨ ਦੇ ਉੱਤੇ ਇਨਫਰਾਸਟ੍ਰਕਚਰ ਰਹੇਗਾ, ਉਹਨਾਂ ਦਾ ਹੀ ਫਸਾਡ, ਉੱਥੋਂ ਦਾ ਹੀ ਫੀਲ ਦਵਾ ਰਹੇ ਨੇ ਉਹ ਸਾਰਾ।
ਮਤਲਬ ਕਿ ਜਿਵੇਂ ਉੱਥੇ ਦੀਆਂ ਸਟਰੀਟਸ ਨੇ, ਸਾਰਾ ਕੁਝ ਇਨਫਰਾਸਟ੍ਰਕਚਰ।
ਬਿਲਕੁਲ ਉਸੇ ਫੀਲ ਉਵੇਂ ਹੀ ਆਏਗਾ ਜਿਵੇਂ ਲੰਡਨ 'ਚ ਘੁੰਮ ਰਹੇ ਹੋ ਤੁਸੀਂ, ਯੂਰਪ ਦੇ ਕੋਈ ਲੈ ਲਓ ਆਪਣਾ, ਇਟਲੀ ਦੇ ਵਿੱਚ, ਫਰਾਂਸ ਦੇ ਵਿੱਚ, ਉਸ ਤਰ੍ਹਾਂ ਦਾ ਹੀ ਆਰਕੀਟੈਕਚਰ। ਉਸ ਸਟਰੀਟ ਨੂੰ ਉਹਦਾ ਨਾਮ ਵੀ ਉਹੀ ਦਿੱਤਾ ਜਾਏਗਾ, ਲੰਡਨ ਸਟਰੀਟ।
ਹੂੰ
ਇਟਲੀ ਦੀ ਕੋਈ ਲੈ ਲਓ ਤੁਸੀਂ ਸਟਰੀਟ, ਉਹਦੇ ਉਹਦੇ ਉੱਪਰ ਹੀ ਅਸੀਂ ਬੇਸ ਕੀਤਾ ਹੋਇਆ ਇਹ
ਜੀ ਜੀ
ਪਰ ਕੀ ਇਨਵਾਇਰਮੈਂਟਲ ਤੌਰ ਤੇ ਕੁਝ ਚੀਜ਼ਾਂ ਡਿਫਰੈਂਟ ਨਹੀਂ ਹੋਣਗੀਆਂ ਫਿਰ?
ਵਰਲਡ ਸਟਰੀਟ।
ਕਿਉਂਕਿ ਇਨਵਾਇਰਮੈਂਟ ਦਾ ਵੀ ਫਰਕ ਪੈ ਜਾਂਦਾ ਹਰੇਕ ਜਗ੍ਹਾ ਟੂ ਜਗ੍ਹਾ।
ਨਹੀਂ ਨਹੀਂ, ਇਨਵਾਇਰਮੈਂਟ ਦਾ ਪੂਰਾ ਧਿਆਨ ਰੱਖਿਆ ਜਾਂਦਾ ਜੀ। ਉਹਦੇ ਵਿੱਚ ਤਾਂ ਕੋਈ ਇਨਵਾਇਰਮੈਂਟ ਨੂੰ ਲੈ ਕੇ ਕੋਈ ਐਸੇ ਕੋਈ ਹੈਜ਼ਰਡਸ ਚੀਜ਼ ਨਹੀਂ ਹੈ, ਕੋਈ ਵੀ ਚੀਜ਼। ਬਹੁਤ ਹੀ ਅੱਛੀ ਲੁੱਕ ਤੁਸੀਂ।
ਜੀ, ਮੇਰਾ ਇੱਕ ਸਵਾਲ ਹੋਰ ਹੈ ਤੁਹਾਨੂੰ, ਮਤਲਬ ਯੰਗ ਏਜ ਦੇ ਹੋ ਤੁਸੀਂ ਔਰ ਲੋਕਾਂ ਲਈ ਇੱਕ ਮਿਸਾਲ ਬਣ ਰਹੇ ਹੋ, ਇੱਕ ਐਗਜ਼ਾਮਪਲ ਵੀ ਹੈ।
ਹਾਂਜੀ ਹਾਂਜੀ। ਪਹਿਲਾਂ ਤਾਂ ਪਹਿਲਾਂ ਤਾਂ ਮੈਂ thank you ਕਹਿਣਾ ਚਾਹੂੰਗਾ ਕਿ ਯੰਗ ਏਜ ਦਾ ਕਿਹਾ ਮੈਨੂੰ। ਹਾਂਜੀ।
ਮਤਲਬ ਲੋਕਾਂ ਲਈ ਇੱਕ ਮਿਸਾਲ ਵੀ ਹੈ।
ਹਾਂਜੀ।
ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਬਿਲਡ ਅਪ ਕਰਨ ਦੇ ਲਈ ਕਾਫੀ ਮਿਹਨਤ ਵੀ ਲੱਗਦੀ ਹੋਣੀ। ਵੈਸੇ ਕੁਐਸਚਨ ਪਰਸਨਲ ਹੈ, ਪਰ ਫਿਰ ਵੀ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਨੇ ਇਹ ਚੀਜ਼ਾਂ।
ਨਹੀਂ ਨਹੀਂ ਬਿਲਕੁਲ ਜੀ, ਮਿਹਨਤ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ। ਮੈਂ ਮੈਨੂੰ ਅੱਜ ਵੀ ਯਾਦ ਹੈ, ਬਹੁਤ ਸਾਲ ਪਹਿਲਾਂ ਮੈਂ ਲੁਧਿਆਣਾ ਦੇ ਵਿੱਚ ਬਾਬਾ ਰਾਮਦੇਵ ਜੀ ਨੂੰ ਇੱਕ ਵਾਰ ਮਿਲਿਆ ਸੀ, ਤਾਂ ਉਹਨਾਂ ਨੂੰ ਪੁੱਛਿਆ ਸੀ ਕਿ ਬਾਬਾ ਜੀ, ਤੁਹਾਡੀ ਇੱਥੇ ਤੱਕ ਪਹੁੰਚਣ ਦੀ ਜਰਨੀ ਦਾ ਰਾਜ਼ ਕੀ ਹੈ?
ਜੀ।
ਤਾਂ ਉਹਨਾਂ ਨੇ ਕਿਹਾ, ਮੈਂ ਆਪਣੀ ਫੀਲਡ ਦੇ ਵਿੱਚ, ਕਹਿੰਦੇ, ਸੋਲਾਂ ਘੰਟੇ ਕੰਮ ਕਰਦਾ, ਚੌਦਾਂ ਤੋਂ ਸੋਲਾਂ ਘੰਟੇ। ਕਹਿੰਦੇ, ਤੁਸੀਂ ਇੰਨਾ ਕੰਮ ਕਰ ਲਓਗੇ, ਤੁਸੀਂ ਵੀ ਆਪਣੀ ਫੀਲਡ 'ਚ ਰਾਈਜ਼ ਕਰ ਜਾਓਗੇ। ਤੇ it's all about hard work ਕਿ ਤੁਸੀਂ ਜੇ ਕਰੋਗੇ ਤਾਂ ਕੋਈ ਵੀ ਕਰ ਲੇਗਾ, ਤਾਂ ਉੱਥੇ ਪਹੁੰਚ ਜਾਏਗਾ।
ਤਾਂ ਹਾਰਡ ਵਰਕ ਦਾ ਜ਼ਿਕਰ ਜਸਮੀਤ ਨੇ ਵੀ ਕੀਤਾ ਹੈ। ਤਾਂ ਜਿਹੜੇ ਤੁਸੀਂ ਪ੍ਰੋਜੈਕਟ ਨਵੇਂ ਲੈ ਕੇ ਆਉਂਦੇ ਹੋ, ਉਸ ਨੂੰ ਲੈ ਕੇ ਕਾਫੀ ਜਿਹੜੀਆਂ ਨੇ ਸਰਕਾਰ ਦੀ ਵੀ ਜਿਹੜੀ ਜ਼ਰੂਰਤ ਪੈਂਦੀ ਹੈ, ਕੁਝ ਜਿਹੜੇ ਸ਼ਰਤਾਂ ਹੁੰਦੀਆਂ ਨੇ, ਉਹ ਵੀ ਐਨ ਓ ਸੀ ਦਾ ਮੈਂ ਜ਼ਿਕਰ ਕਰਾਂ, ਹਨਾ, ਉਸ ਨੂੰ ਲੈ ਕੇ ਕਾਫੀ ਜਿਹੜੀਆਂ ਦਿੱਕਤਾਂ ਪਹਿਲਾਂ ਆਈਆਂ, ਹਾਲਾਂਕਿ ਹੁਣ ਖਤਮ ਕਰਨ ਦਾ ਜ਼ਿਕਰ ਕੀਤਾ।
ਹਾਂਜੀ ਹਾਂਜੀ।
ਹੁਣ ਤੋਂ ਥੋੜ੍ਹੇ ਸਮੇਂ ਬਾਅਦ ਆਪਣੇ ਨਾਲ ਫਾਈਨਾਂਸ ਮਿਨਿਸਟਰ ਵੀ ਜੁੜਨਗੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਇਸ ਮੁਤੱਲਕ। ਤੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਲਈ ਜਿਹੜੇ ਨੇ ਚੈਲੰਜ ਹੁੰਦੇ ਨੇ, ਕਿਉਂਕਿ ਸ਼ਰਤਾਂ ਕਈ ਵਾਰ ਪੂਰੀਆਂ ਨਹੀਂ ਹੁੰਦੀਆਂ, ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਕਿ ਜਦੋਂ ਦੀ ਇਹ ਸਰਕਾਰ ਆਈ, ਇਹਨਾਂ ਨੇ ਬਹੁਤ ਉਪਰਾਲੇ ਕੀਤੇ ਕਿ ਚੇਂਜਸ ਲੈ ਕੇ ਆਈਆਂ ਜਾਣ।
ਜੀ
ਪਹਿਲਾਂ ਸਾਡੇ ਮਿਨਿਸਟਰ ਸਾਹਿਬ ਸੀ ਅਮਨ ਅਰੋੜਾ ਜੀ, ਜਿਨ੍ਹਾਂ ਨੇ ਬਹੁਤ ਚੇਂਜਸ ਕਰਕੇ ਇੰਨਾ ਈਜ਼ੀ ਕੀਤਾ ਸਿਸਟਮ ਕਿ ਬਈ ਨੀਚੇ ਹੀ ਰੱਖ ਦਿੱਤਾ ਗਿਆ ਕਿ ਜਿਹੜਾ ਉੱਪਰਲੇ ਲੈਵਲ ਤੱਕ ਜਿੰਨੀ ਫਾਈਲ ਜਾਂਦੀ ਸੀ, ਉਹਨੂੰ ਜਿੰਨਾ ਮਿਨੀਮਾਈਜ਼ ਕੀਤਾ ਜਾਵੇ, ਉਹ ਕੀਤਾ ਉਹਨਾਂ ਨੇ।
ਜੀ ਜੀ ਹੂੰ
ਤੇ ਅਨਫੋਰਚੂਨੇਟਲੀ ਜਦੋਂ ਚੇਂਜ ਹੋਏ, ਉਸ ਤੋਂ ਬਾਅਦ ਅਸੀਂ ਫਿਰ ਹੁਣ ਕ੍ਰੇਡਾਈ ਦੇ ਆਪਣਾ ਪੈਨਲ ਦੇ ਉੱਤੋਂ ਮਾਝਾ ਜੀ ਪੂਰਾ ਟਰਾਈ ਕਰ ਰਹੇ ਨੇ ਕਿ ਜਿਹੜੀਆਂ ਸਾਨੂੰ ਹੋਰ ਵੀ ਦਿੱਕਤਾਂ ਫੇਸ ਹੋ ਰਹੀਆਂ ਨੇ, ਤਾਂ ਉਹਨਾਂ ਦੇ ਚੈਲੰਜਸ ਅਸੀਂ ਦੂਰ ਕਰਨ ਦੇ ਲਈ ਸਰਕਾਰ ਨਾਲ ਰੈਗੂਲਰ ਟੱਚ ਦੇ ਵਿੱਚ ਹੈ।
ਹੂੰ ਹੂੰ
ਮੈਂ ਜ਼ਰੂਰ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਕੁਝ ਚੀਜ਼ਾਂ ਹਜੇ ਵੀ ਨੇ ਜਿਹੜੀਆਂ ਡਿਵੈਲਪਰਸ ਦੀ ਸੁਣੀਆਂ ਜਾਣ ਔਰ ਇੱਕ ਸਿੰਗਲ ਵਿੰਡੋ ਸਿਸਟਮ ਬਣਾਇਆ ਜਾਵੇ। ਜਿਵੇਂ ਇੰਡਸਟਰੀ ਨੂੰ ਬੂਸਟ ਕਰਨ ਲਈ ਇਹਨਾਂ ਨੇ ਇੱਕ ਆਪਣਾ ਪੇਪਰਸ ਉਹ ਕੱਢੇ ਸੀ, ਸਟੈਂਪ ਪੇਪਰਸ, ਕਿ ਗ੍ਰੀਨ ਪੇਪਰ, ਰੈੱਡ ਪੇਪਰ, ਤਾਂ ਉਸ ਦੀ ਤਰਜ਼ ਦੇ ਉੱਤੇ ਹੀ ਇਹਨੂੰ ਜਿਹੜਾ ਸਾਡਾ ਰੈਜ਼ੀਡੈਂਸ਼ੀਅਲ ਸੈਕਟਰ ਹੈ, ਉਹਨੂੰ ਵੀ ਇਹੀ ਕੁਝ ਇਹੋ ਜਿਹਾ ਦਿੱਤਾ ਜਾਵੇ ਕਿ ਜਿਹੜੀਆਂ ਡੀਮਡ ਅਪਰੂਵਲਸ ਦਿੱਤੀਆਂ ਜਾਣ, ਜਿਹਦੇ ਨਾਲ ਕਿ ਸਰ ਥੋੜਾ ਕੰਮ ਸੌਖਾ ਹੋ ਸਕੇ, ਕਿਉਂਕਿ ਜਿਹੜੀ ਟਾਈਮਲਾਈਨ ਹੈ ਬਿਲਡਰ ਦੇ ਲਈ, ਉਹ ਬਹੁਤ ਇੰਪੋਰਟੈਂਟ ਹੁੰਦੀ ਹੈ ਕਿ ਟਾਈਮਲਾਈਨ ਜਿੰਨੇ ਫਰੇਮ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਸੀ ਐਲ ਯੂ ਹੋ ਰਿਹਾ ਹੈ, ਲੇਆਊਟ ਹੋ ਰਿਹਾ ਹੈ, ਫਿਰ ਰੇਰਾ ਹੋ ਰਿਹਾ, ਰੇਰਾ ਤੋਂ ਪਹਿਲਾਂ ਇਲੈਕਟ੍ਰੀਕਲ ਦੀ ਕੰਪਲਾਈਂਸਸ ਹੈ, ਬਹੁਤ ਕੁਝ ਹੁੰਦਾ ਹੈ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਹੂੰ
ਤਾਂ ਜੇ ਇਹਨੂੰ ਕਿਤੇ ਇੱਕ ਸਿੰਗਲ ਵਿੰਡੋ ਸਿਸਟਮ ਬਣਾ ਦਿੱਤਾ ਜਾਵੇ, ਲੱਗੇ ਹੋਏ ਆ ਮਾਝਾ ਜੀ ਪੂਰਾ ਜ਼ੋਰ ਲਗਾ ਰਹੇ ਨੇ, ਤਾਂ ਮੈਨੂੰ ਉਮੀਦ ਹੈ ਕਿ ਜਲਦੀ
ਬਿਲਕੁਲ ਬਿਲਕੁਲ
ਜੀ।
ਹੀ ਇਹਦੇ ਉੱਤੇ ਕੰਮ ਕਰ ਲਿੱਤਾ ਜਾਵੇ।
ਤੇ ਮੇਰਾ ਅਗਲਾ ਸਵਾਲ ਸਰ ਤੁਹਾਡੇ ਤੋਂ ਹੈ।
ਬਿਲਕੁਲ
ਪ੍ਰਾਇਓਰਟੀਜ਼ ਹਰੇਕ ਗਰੁੱਪ ਦੀਆਂ ਹੁੰਦੀਆਂ ਨੇ, ਤੁਹਾਡੇ ਲਈ ਪ੍ਰਾਇਓਰਟੀਜ਼ ਕੀ ਚੀਜ਼ ਹੈ ਔਰ ਕਿਸ ਤਰ੍ਹਾਂ ਦੇ ਨਾਲ ਮੈਟਰ ਕਰਦੀ ਹੈ ਉਹ?
ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਤਾਂ ਜਿਹੜੀ ਡਿਸਕਸ਼ਨ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਪਹਿਲਾਂ ਕਨਫਰੰਟੇਸ਼ਨ ਬਾਰੇ ਤੁਸੀਂ ਮੇਰੇ ਤੋਂ ਪੁੱਛਿਆ ਤੇ ਅਸੀਂ ਥੋੜ੍ਹਾ ਜਿਹਾ ਸ਼ੇਅਰ ਕੀਤਾ। ਸਭ ਤੋਂ ਪਹਿਲਾਂ ਤੁਸੀਂ strength of the realty sector, that is very important.
ਬਿਲਕੁਲ।
ਬਿਲਕੁਲ ਬਿਲਕੁਲ
ਇਹ ਏਮ ਕੀ ਹੈ ਸਭ ਤੋਂ ਪਹਿਲਾਂ?
ਪੈਂ ਏਮ ਤੇ ਅਸੀਂ ਡੈਫੀਨਿਟਲੀ ਆ ਰਹੇ ਹਾਂ ਕਿ ਅਸੀਂ ਸਟਰੈਂਥ ਦਸੀਏ।
ਬਿਲਕੁਲ, ਓਕੇ,
ਪੈਂਤੀ ਹਜ਼ਾਰ ਕਰੋੜ ਦਾ ਇਹ ਸੈਕਟਰ ਹੈ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸੈਕਟਰ ਹੈ। ਜੇ ਅਸੀਂ ਗੱਲ ਕਰਦੇ ਹਾਂ after agriculture, this is the second largest Employ, uh, in employment. We have we are providing uh, uh, to forty million people, we are providing the employment. ਜੇ G D P ਦੀ ਗੱਲ ਕਰੀਏ, ਅੱਠ ਪੁਆਇੰਟ ਪੰਜ ਪਰਸੈਂਟ ਹੈ ਸਿੱਧੇ ਸਿੱਧੇ ਦੇ ਅੰਕੜੇ। ਜੇ ਅਸੀਂ ਓਵਰਆਲ ਕੰਟਰੀਬਿਊਸ਼ਨ ਦੀ ਗੱਲ ਕਰੀਏ, ਸਾਰੇ ਜਿੰਨੇ ਸੈਕਟਰ 'ਚ ਅਸੀਂ ਇਨਵੋਲਵਡ ਹਾਂ, ਸੰਤਾਲੀ ਪਰਸੈਂਟ ਤੱਕ ਦੀ ਜਿਹੜੀ ਕੰਟਰੀਬਿਊਸ਼ਨ ਹੈ to the entire system, that is by realty sector. ਚਾਹੇ ਉਹ ਤੁਸੀਂ starting from bricks to steel and everything, cement, ਔਰ contribution in all aspects, revenue ਦੇ ਵਿੱਚ ਕਿੰਨੀ ਕੰਟਰੀਬਿਊਸ਼ਨ ਹੈ, this is very important. ਜੇ ਅਸੀਂ ਇਸ ਚੀਜ਼ ਨੂੰ ਲੈ ਕੇ ਚੱਲਦੇ ਹਾਂ ਤੇ ਫਿਰ ਤੁਹਾਨੂੰ ਇਸ ਸੈਕਟਰ ਦੀ ਅਹਿਮੀਅਤ ਦਾ ਪਤਾ ਲੱਗਦਾ ਹੈ।
ਬਿਲਕੁਲ।
ਪ੍ਰਾਇਓਰਟੀਜ਼ ਜਿਹੜੀਆਂ ਨੇ, ਉਹ ਗਵਰਨਮੈਂਟ ਨੇ ਫਿਕਸ ਕਰਨੀਆਂ ਹੁੰਦੀਆਂ, ਅਸੀਂ ਤਾਂ ਫੈਸਿਲਿਟੇਟ ਕਰਦੇ ਹਾਂ।
ਫੈਸਿਲਿਟੀ
ਐਜ਼ ਡਿਵੈਲਪਰ ਬਾਡੀ ਅਸੀਂ ਫੈਸਿਲਿਟੇਟ ਕਰਦੇ ਹਾਂ। As developers we are committed, as developer body ਸਾਡੀ ਜਿਹੜੀ ਇਹ ਯੋਗ ਯੋਗਦਾਨ ਜ਼ਿਆਦਾ ਅੱਛੇ ਤਰੀਕੇ ਨਾਲ, ਆਰਗੇਨਾਈਜ਼ ਤਰੀਕੇ ਦੇ ਨਾਲ, ਪ੍ਰਾਇਓਰਟੀਜ਼ ਦੇ ਹਿਸਾਬ ਨਾਲ ਚੱਲਦੇ।
ਜੀ, ਜਿਸ ਤਰ੍ਹਾਂ ਤੁਸੀਂ ਕ੍ਰੇਡਾਈ ਨੂੰ ਰਿਪਰੈਜ਼ੈਂਟ ਕਰਦੇ ਹੋ, ਇੱਕ ਲੋਕਾਂ ਨੂੰ ਕੀ ਮੈਸੇਜ ਹੈ ਜਿਹੜਾ ਤੁਸੀਂ ਦੇਣਾ ਚਾਹੋਗੇ?
See, CREDAI has become indispensable as far as the coordination with the government bodies is concerned. And uh, this is definitely contributing to the extent of we take care of from the end user, all stakeholders. It is, uh, uh, you can say, the largest stakeholders platform. ਚਾਹੇ ਉਹ ਐਂਡ ਯੂਜ਼ਰ ਹੈ, ਚਾਹੇ ਉਹ ਡਿਵੈਲਪਰ ਹੈ, ਚਾਹੇ ਉਹ ਵਰਕਰਸ ਹੈ, ਚਾਹੇ EMPLOYEES ਹੈ। ਹਾਊਸਿੰਗ ਸੈਕਟਰ ਕਿੰਨਾ ਇੰਪੋਰਟੈਂਟ ਹੈ, during Covid we have seen ਕਿ home is the first and the last necessity. The starting is from home, ਜਦੋਂ ਪੈਦਾ ਹੁੰਦੇ ਆ, and even the ਵਿਦਾਇਗੀ is from home.
ਬਿਲਕੁਲ ਬਿਲਕੁਲ।
So this is the importance of our sector.
ਤਾਂ ਅਗਲਾ ਇੱਕ ਮੇਰਾ ਅ, ਸਵਾਲ ਪੁਨੀਤ ਜੀ ਤੋਂ ਵੀ ਹੈ। ਅ, ਪੁਨੀਤ ਜੀ, ਫਿਊਚਰ ਪਲੈਨਿੰਗਸ ਕੀ ਨੇ ਸਭ ਚੀਜ਼ਾਂ ਨੂੰ ਲੈ ਕੇ?
ਫਿਊਚਰ ਪਲਾਨਸ, ਅਸੀਂ ਇੱਥੇ ਚਾਹ ਰਹੇ ਹਾਂ ਕਿ ਪੰਜਾਬ ਇੰਨਾ ਡਿਵੈਲਪ ਹੋਵੇ ਕਿ ਲੋਕ ਬਾਹਰੋਂ ਵੀ ਇੱਥੇ ਆਉਣ। ਜੇ- ਜਿਵੇਂ ਕਿ ਕੋਵਿਡ ਤੋਂ ਬਾਅਦ ਹੋਇਆ, ਕੋਵਿਡ ਦੇ ਵਿੱਚ ਦਿੱਲੀ ਦੇ ਵਿੱਚ ਲੋਕਾਂ ਨੂੰ ਨਾ ਘਰ ਮਿਲਿਆ, ਨਾ ਕੋਈ ਹਸਪੀਟਲਾਈਜ਼ ਹੋ ਪਾਏ ਢੰਗ ਨਾਲ, ਤਾਂ ਸਭ ਨੇ ਉਸ ਤੋਂ ਬਾਅਦ ਹੀ ਇਹ ਸੈਕਟਰ ਇੱਥੇ ਬੂਮ ਕੀਤਾ ਜ਼ਿਆਦਾ, ਕਿਉਂਕਿ ਲੋਕਾਂ ਨੂੰ ਲੱਗਿਆ ਕਿ ਇੱਥੇ ਫੈਸਿਲਿਟੀਜ਼ ਮਿਲ ਸਕਦੀਆਂ। ਪੰਜਾਬ ਹਮੇਸ਼ਾ ਹੀ ਆਪਣਾ ਡਿਵੈਲਪਡ ਸਟੇਟ ਰਿਹਾ ਹੈ, ਤਾਂ ਅਸੀਂ ਇਹੀ ਸੋਚਦੇ ਹਾਂ ਕਿ ਇੱਥੇ ਜਿੰਨੀ ਡਿਵੈਲਪਮੈਂਟ ਕਰ ਸਕੀਏ। ਅਸੀਂ ਹੁਣ ਲੁਧਿਆਣਾ ਦੇ ਵਿੱਚ ਇੱਕ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਬਿਲਕੁਲ ਹਾਰਟ ਆਫ the city ਦੇ ਵਿੱਚ, ਪੰਜ ਏਕੜ ਦੇ ਵਿੱਚ ਹੈ, ਆਪਣਾ ਫਾਊਂਟੇਨ ਚੌਂਕ ਦੇ ਕੋਲ। ਤੇ ਉਸ ਤੋਂ ਬਾਅਦ ਅਸੀਂ ਸੌ ਏਕੜ ਦੇ ਵਿੱਚ ਉੱਥੇ ਹੋਰ ਇੱਕ ਟਾਊਨਸ਼ਿਪ ਲੈ ਕੇ ਆ ਰਹੇ ਹਾਂ। ਡੇਢ ਸੌ ਏਕੜ ਦੇ ਵਿੱਚ ਅਸੀਂ ਅੰਮ੍ਰਿਤਸਰ ਦੇ ਵਿੱਚ ਟਾਊਨਸ਼ਿਪ ਲੈ ਕੇ ਆ ਰਹੇ ਹਾਂ। ਤਾਂ ਸਾਨੂੰ ਇੱਥੇ ਬੂਮ ਹੋਵੇ ਸੈਕਟਰ ਜਿੰਨਾ ਵੱਧ ਸਕਦਾ ਹੈ, ਕਿਉਂਕਿ ਪੰਜਾਬ ਹੈਜ਼ ਦੀ ਪੋਟੈਂਸ਼ੀਅਲ, ਤਾਂ ਅਸੀਂ ਉਹਨੂੰ ਜਿੰਨਾ ਕਰ ਸਕਦੇ ਹਾਂ ਐਕਸਪਲੋਰ ਕੀ ਇੱਥੇ ਕੀਤਾ ਜਾਏ।
ਅੱਛਾ, ਐਮਰਜਿੰਗ ਟਰਾਈ ਸਿਟੀ ਆਪਣਾ ਕਨਕਲੇਵ ਅੱਜ ਖਾਸ ਤੌਰ ਤੇ ਜਿਹੜੇ ਬਾਰਡਰ ਏਰੀਆਜ਼ ਦੇ ਲੋਕ ਨੇ, ਉਹ ਜ਼ਿਆਦਾ ਮਾਈਗ੍ਰੇਟ ਕਰ ਰਹੇ ਹੁਣ ਮੋਹਾਲੀ ਏਰੀਆ 'ਚ, ਖਰੜ, ਚੰਡੀਗੜ੍ਹ, ਉਹਨਾਂ ਦੇ ਲਈ ਖਾਸ ਕੀ ਕੁਝ ਪਲਾਨ ਨੇ ਤੁਹਾਡੇ?
ਖਾਸ ਉਹਨਾਂ ਦੇ ਲਈ ਦੇਖੋ, ਆਪਣੇ ਜਿੰਨੇ ਬਾਰਡਰ ਏਰੀਆਜ਼ ਹੈ, ਉਹਨਾਂ ਦੇ ਵਿੱਚ ਲੋਕਾਂ ਦਾ ਕਨਸੈਪਟ ਹੈ ਹਮੇਸ਼ਾ ਤੋਂ ਰਿਹਾ ਕਿ ਆਪਣਾ ਘਰ ਆਪਣੀ ਛੱਤ ਹੋਵੇ।
ਲੇਕਿਨ ਜਿਹੜਾ ਟਰਾਈ ਸਿਟੀ ਦੇ ਵਿੱਚ ਜਾਂ ਮੇਜਰ ਸਿਟੀਜ਼ ਹੁੰਦੀਆਂ, ਉਹਨਾਂ ਦੇ ਵਿੱਚ ਹਾਈ ਰਾਈਜ਼ ਬਿਲਡਿੰਗਸ ਦਾ ਕ੍ਰੇਜ਼ ਹੁੰਦਾ ਹੈ। ਇਹ ਲੋਕਾਂ ਨੂੰ ਨਵਾਂ ਕਨਸੈਪਟ ਆ ਰਿਹਾ ਕਿ ਲੋਕ ਉੱਥੇ ਰਹਿ ਕੇ, ਉਹਦੇ ਵਿੱਚ ਮੈਂ ਵੀ ਜਦ ਲੁਧਿਆਣਾ ਦੇ ਕੋਲ ਜਗਰਾਉਂ ਦੇ ਕੋਲੋਂ ਹੈ, ਅਸੀਂ ਵੀ ਆਪਣੇ ਘਰ ਨੂੰ ਛੱਡ ਕੇ ਜਦੋਂ ਇੱਥੇ ਆਏ ਤਾਂ ਇੱਥੇ ਇੱਕ ਪਹਿਲੀ ਵਾਰ ਮੈਂ ਫਲੈਟ ਲਿੱਤਾ, ਮੇਰੇ ਹੀ ਦੋਸਤ ਨੇ ਉਮੰਗ ਜੰਦਲ ਜੀ, ਉਹਨਾਂ ਦੇ ਉੱਥੇ ਰਹਿਣਾ ਸ਼ੁਰੂ ਕੀਤਾ ਤੇ ਉੱਥੋਂ ਆ ਕੇ ਅਸੀਂ ਇੱਕ ਲਿਵਿੰਗ ਪੂਰੀ ਟੋਟਲੀ ਸੁਸਾਇਟੀ ਲਿਵਿੰਗ, ਬਹੁਤ ਡਿਫਰੈਂਟ ਕਲਚਰ ਹੈ। ਤਾਂ ਜਿਹੜਾ ਇਹੀ ਕਲਚਰ, ਉਹਦੇ ਵਿੱਚ ਮੈਨੂੰ ਆਪਣੀ ਫੈਮਿਲੀ ਲੱਗਦੇ ਨੇ ਸਾਰੇ ਉੱਥੇ ਘਰ ਦੇ ਵਿੱਚ ਰਹਿਣਾ ਕਿ ਅਸੀਂ ਮੈਂ ਬਿਲਕੁਲ ਇਮੀਡੀਏਟ ਨੇਬਰ ਦੇ ਜਦੋਂ ਮਰਜ਼ੀ ਘਰ ਦੇ ਵਿੱਚ ਵੜ ਜਾਈਏ, ਤਾਂ ਉਹ ਇੱਕ ਕਨਸੈਪਟ ਨਹੀਂ ਤਾਂ ਵੱਡੇ ਸ਼ਹਿਰਾਂ ਦੇ ਵਿੱਚ ਇਹ ਹੁੰਦਾ ਸੀ ਕਿ ਆਹਮਣੇ ਸਾਹਮਣੇ ਤੁਸੀਂ ਕਿਸੇ ਨੂੰ ਜਾਣਦੇ ਨਹੀਂ ਹੋ। ਤਾਂ ਇਹ ਚੀਜ਼ਾਂ, ਜਿਹੜਾ ਪੁਰਾਣਾ ਛੋਟੇ ਸ਼ਹਿਰਾਂ ਦਾ ਕਲਚਰ ਆ, ਉਹ ਇੱਥੇ ਵੀ ਇਹੀ ਡਿਵੈਲਪ ਹੋ ਰਿਹਾ ਹੈ ਇਹ ਹਾਈ ਰਾਈਜ਼ ਬਿਲਡਿੰਗ ਉਹਦੇ ਨਾਲ, ਮੇਰਾ ਮੰਨਣਾ ਇਹ ਹੈ।
ਲੇਕਿਨ ਪ੍ਰਾਈਸ ਨੂੰ ਲੈ ਕੇ ਕਾਫੀ ਜਿਹੜੇ ਨੇ ਦਿੱਕਤਾਂ, ਮਤਲਬ ਪ੍ਰਾਈਸ ਨੂੰ ਲੈ ਕੇ ਕੁਝ, ਕਿਉਂਕਿ ਜਿਵੇਂ ਤੁਸੀਂ ਵਰਲਡ ਸਟਰੀਟ ਦਾ ਪਹਿਲਾਂ ਜ਼ਿਕਰ ਕੀਤਾ ਪ੍ਰੋਜੈਕਟ ਦਾ, ਤਾਂ ਹਾਲਾਂਕਿ ਪ੍ਰਾਈਸ ਉਸ ਹਿਸਾਬ ਦੇ ਨਾਲ ਹਾਈਕ ਤੇ ਜਾਣਗੇ, ਲੇਕਿਨ ਇੱਕ ਨਾਰਮਲ ਜਦੋਂ ਅ, ਕਿਸੇ ਫੈਮਿਲੀ ਨੇ ਘਰ ਲੈਣਾ ਤਾਂ ਉਹਦੇ ਲਈ ਕੋਈ ਖਾਸ?
ਪ੍ਰਾਈਸ ਤਾਂ ਦੇਖੋ, you have to pay the price ਕਿ ਜੇ ਤੁਸੀਂ ਉਹਦਾ ਦੇਖੋ, ਨਹੀਂ ਨਹੀਂ, ਬਿਲਕੁਲ ਉਹਨਾਂ ਲਈ ਬੜਾ ਰੀਜ਼ਨੇਬਲ ਸ਼ੁਰੂ ਕਰ ਦਿੱਤਾ ਗਿਆ। ਜੇ ਤੁਸੀਂ as compare to Chandigarh, facilities Chandigarh ਨਾਲੋਂ ਵੱਧ ਮਿਲਣਗੀਆਂ ਔਰ ਨਿਊ ਚੰਡੀਗੜ੍ਹ ਮੈਨੂੰ ਲੱਗਦਾ ਕਿ ਰਹਿਣ ਦੇ ਲਈ ਚੰਡੀਗੜ੍ਹ ਨਾਲੋਂ ਵੀ ਜ਼ਿਆਦਾ ਅੱਛਾ ਹੈ, ਜਿਵੇਂ ਕਿ ਮਾਝਾ ਜੀ ਨੇ ਪਹਿਲਾਂ ਦੱਸਿਆ।
ਜੀ।
ਸੀ, ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ when we talk of metro cities, you see the scope in India. When we talk of that God has chosen us for the heavenly mission to work for the development of the great country like India, this is a small segment, Emerging Trycity ਦਾ ਜਿਹੜਾ ਸਾਡਾ ਅਸੀਂ ਕਹਿੰਦੇ ਆ ਕਿ Tri City, C C R, Chandigarh capital region, ਸਾਡੇ ਸਾਹਮਣੇ ਇਮੀਡੀਏਟਲੀ ਇੱਥੋਂ ਢਾਈ ਸੌ ਕਿਲੋਮੀਟਰ ਦੂਰ, ਜਿਹੜਾ ਕਿ ਜੇ ਬਾਈ ਏਅਰ ਜਾਂਦੇ ਆ ਤਾਂ ਰਸਤਾ ਅੱਧੇ ਘੰਟੇ ਦਾ, ਜੇ ਬਾਈ ਰੋਡ ਜਾਂਦੇ ਆ ਤਾਂ it takes some time.
ਜੀ ਜੀ
ਉੱਥੇ ਇਹ ਸਾਡੀ ਐਨ ਸੀ ਆਰ ਰੀਜਨ ਹੈ। ਜੇ ਅੱਜ ਅਸੀਂ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਇੰਡੀਆ 'ਚ ਪੰਜ ਮੈਟਰੋ ਸਿਟੀਜ਼ ਹੈ। When we talk of U S, you see the importance of the infrastructure.
ਜੀ
Cost ਵਾਸਤੇ ਬਾਅਦ ਚ ਆਵਾਂਗੇ ਅਸੀਂ। ਇੰਡੀ- ਅਹ ਜੇ ਅਸੀਂ ਅਮਰੀਕਾ ਦੀ ਗੱਲ ਕਰਦੇ ਹਾਂ, ਉੱਥੇ ਪੰਜਾਹ ਮੈਟਰੋ ਸਿਟੀਜ਼ ਹੈ। You see the difference. China ਦੇ ਵਿੱਚ ਪੈਂਤੀ ਮੈਟਰੋ ਸਿਟੀਜ਼ ਹੈ।
ਜੀ
ਇਹ ਸਾਰਾ ਜਿਹੜਾ India has got a lot of scope to go for more metro cities. So we are uh, right now tier two, tier three kind of cities. ਚ- ਚੰਡੀਗੜ੍ਹ ਵੀ ਇੱਥੇ ਹੀ ਫਾਲ ਕਰਦਾ ਹੈ। ਚੰਡੀਗੜ੍ਹ is epicentre. ਜਿਹੜਾ ਸਾਡਾ ਸਾਰਾ ਨਾਰਥ ਦਾ ਕਰਾਊਡ ਹੈ, ਉਹ ਚੰਡੀਗੜ੍ਹ ਵੱਲ ਅਟਰੈਕਟਡ ਹੈ, C C R region, Chandigarh capital region. ਇਸੇ ਕਰਕੇ ਜਿਹੜਾ ਇਹ ਜਸਟੀਫਾਈ ਹੁੰਦਾ ਹੈ emerging Tricity. That is why we are sitting today. Infrastructure is very important. Infrastructure is coming up in a good way. Still, it requires more uh, concentration from all concerned and stakeholders. When we talk of uh, connectivity, air connectivity is very important.
ਜੀ
Right now we are connected across India. Across world is a still awaited.
ਜੀ
ਜਿਹੜੀ ਪੁਨੀਤ ਜੀ ਨੇ ਗੱਲ ਕੀਤੀ ਕਿ ਦਿੱਲੀ ਲੋਕਾਂ ਨੂੰ ਅ, ਜਿਸ ਵੇਲੇ ਪੈਂਡੈਮਿਕ ਸੀ ਤੇ ਉੱਥੇ ਮੈਡੀਕਲ ਦੀਆਂ ਫੈਸਿਲਿਟੀਜ਼ ਉਸ ਲੈਵਲ ਦੀਆਂ ਨਹੀਂ ਮਿਲੀਆਂ, people prefer to come here and lot of people have bought bungalows and flats and even plots in C C R region, ਕਿ ਇੱਥੇ ਜਿਹੜਾ ਆਬੋ ਹਵਾ ਹੈ, ਸਾਡਾ ਜਿਹੜਾ ਐਨਵਾਇਰਮੈਂਟ ਹੈ, that is that is superb.
ਜੀ। ਪਰ ਇੱਕ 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 ਕੁਐਸਚਨ ਹੋਰ ਆਉਂਦਾ, ਮਤਲਬ ਬਹੁਤ ਸਾਰੇ ਲੋਕ ਨੇ, ਜ਼ਿਆਦਾਤਰ ਆਪਣੀ ਸੁਸਾਇਟੀ ਦੇ ਵਿੱਚ ਮਿਡਲ ਫੈਮਿਲੀਜ਼ ਨੇ, ਜਿਨ੍ਹਾਂ ਦੀ ਅਰਨਿੰਗ ਸੋਰਸਸ ਘੱਟ ਨੇ, ਉਹ ਉਹ ਸਿਰਫ ਇੱਕ ਅ, ਪੱਕੀ ਸੈਲਰੀ ਤੇ ਡਿਪੈਂਡ ਨੇ। ਮੰਨ ਲਓ ਕੋਈ ਪੰਜਾਹ ਹਜ਼ਾਰ ਰੁਪਏ ਮਹੀਨੇ ਦਾ ਲੈ ਰਿਹਾ, ਚਾਲੀ ਹਜ਼ਾਰ ਲੈ ਰਿਹਾ, ਉਹਨੂੰ ਲੱਗਦਾ ਹੁੰਦਾ ਕਿ ਘਰ ਬਣਾਉਣਾ ਜਾਂ ਫਲੈਟ ਲੈਣਾ ਚੰਡੀਗੜ੍ਹ, ਮੁਹਾਲੀ, ਖਰੜ, ਪੰਚਕੂਲਾ ਦੇ ਵਿੱਚ ਬਹੁਤ ਔਖਾ ਹੈ। ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇ ਨਾਲ ਕੰਫਰਟੇਬਲ ਫੀਲ ਕਰਾਉਂਦੇ ਜੋ ਉਹਨਾਂ ਲਈ ਕੀ ਫੈਸਿਲਿਟੀਜ਼ ਰਹਿੰਦੀਆਂ ਨੇ?
ਸੀ, ਉਹਦੇ ਵਿੱਚ ਬੇਸਿਕਲੀ ਇਹ ਹੈ ਕਿ ਐਵਰੀਵਨ is rising. ਜੇ ਅੱਜ ਅਸੀਂ ਟਰਾਈ ਸਿਟੀ ਦੀ ਗੱਲ ਕਰ ਰਹੇ ਹਾਂ, ਚੰਡੀਗੜ੍ਹ ਦੇ ਵਿੱਚ I even quote one thing: when I got my first bungalow of one kanal, my bid was, it was a open, it was a closed bid. ਉਹਦੇ ਵਿੱਚ ਮੈਂ ਇੱਕ ਕਰੋੜ ਦਸ ਲੱਖ ਕੋਟ ਕੀਤਾ।
ਜੀ।
ਤੇ ਉਸ ਟਾਈਮ ਦੇ ਤੇ ਮੇਰੇ ਜਿਹੜੇ ਨਾਲ ਸਾਥੀ ਸੀਗੇ, ਉਹ ਕਹਿੰਦੇ, ਇਹ ਰੇਟ ਤੁਸੀਂ ਕਿੱਦਾਂ ਕੋਟ ਕਰਤਾ? ਮੈਂ ਇਹ ਕੀਤਾ ਸੀ ਦੋ ਹਜ਼ਾਰ ਇੱਕ ਦੇ ਵਿੱਚ। ਉਸ ਤੋਂ ਬਾਅਦ ਜਿਸ ਤਰੀਕੇ ਨਾਲ ਪ੍ਰਾਈਸਿਸ ਵਧੀਆਂ, I can't give you the statistics, but ਉਹ super ten times of what I did. See, ਇਹ ਚੀਜ਼ਾਂ ਜਿਹੜੀਆਂ ਨੇ, these are towards the growth. Everyone is rising, I T sector is there, youngsters are getting good uh, packages and ਉਹਦੇ ਅਕੋਰਡਿੰਗਲੀ ਆਪਣੇ ਸਟੈਂਡਰਡ ਦੇ ਹਿਸਾਬ ਨਾਲ ਉਹ ਸਾਰੇ ਇਨਵੈਸਟਮੈਂਟ ਕਰਕੇ ਆਪਣੇ ਡੀਅਰ ਹੋਮ ਵੱਲ, ਡ੍ਰੀਮ ਹੋਮ ਵੱਲ ਚੱਲ ਰਹੇ ਹੈ।
ਜੀ।
ਕੁਝ ਛੋਟੇ ਟਿਕਟਸ ਤੇ ਹੈ, ਜਿਹਨੂੰ ਅਸੀਂ ਅ, ਅੱਜ ਦੀ ਡੇਟ 'ਚ ਗਵਰਨਮੈਂਟ ਦੀ ਵੀ ਇੱਕ ਬਹੁਤ ਵੱਡੀ ਜਿਹੜੀ ਸਪੋਰਟ ਹੈ, ਉਹ ਅ, ਸਾਡਾ ਲੋਅਰ ਗਰੁੱਪ ਹਾਊਸਿੰਗ ਨੂੰ ਔਰ ਮੀਡੀਅਮ ਗਰੁੱਪ ਹਾਊਸਿੰਗ ਨੂੰ।
ਜੀ। ਜੀ ਜੀ।
ਜੇ ਅਸੀਂ ਕਰਦੇ ਹਾਂ ਇਕਨੋਮਿਕਲ ਹਾਊਸਿੰਗ ਦੀ ਗੱਲ, ਤੇ ਇਸ ਵਾਰੀ ਜਿਹੜਾ ਬਜਟ ਆਇਆ, it's a short term because the government is going for mandate, five hundred fifty-nine crores are for the housing sector.
ਜੀ ਜੀ ਜੀ
You see the blessing. Every corner of the country will be taken care.
ਬਿਲਕੁਲ
When we talk of uh, affordable housing, ਦੋ ਕਰੋੜ affordable housing ਉਹਨਾਂ ਨੇ ਕਮਿਟ ਕੀਤੇ ਹੈ।
ਜੀ।
ਦੋ ਕਰੋੜ means something. If this happens in five years, this is revolu- this will revolutionize the entire economy of the country, and five trillion, three trillion, five trillion economy is possible only if this sector is taken seriously.
ਜੀ
ਅਸੀਂ ਸੀਰੀਅਸਲੀ ਜਦੋਂ ਅਸੀਂ ਕਹਿੰਦੇ ਹਾਂ, what we want from the government, we want at least the compliances and the other support from the government infrastructure should be, ਜਿਸ ਤਰ੍ਹਾਂ ਅਸੀਂ ਕਹਿੰਦੇ ਆ ਵੀ ਐਟ ਅ ਫੁੱਟ ਸਟੈਪ, ਉਹ ਚੀਜ਼ਾਂ ਤੇ ਸਾਨੂੰ ਹਲੇ ਵਰਕ ਕਰਨਾ ਪਏਗਾ।
ਜੀ ਜੀ ਠੀਕ ਹੈ,
ਇਹਨਾਂ ਨੇ ਸਿੰਗਲ ਵਿੰਡੋ ਦੀ ਗੱਲ ਕੀਤੀ, ਪਰ ਸਿੰਗਲ ਵਿੰਡੋ ਨੂੰ ਐਕਚੁਅਲੀ ਇੰਪਲੀਮੈਂਟ ਕਰਨਾ, everyone has to work.
ਬਿਲਕੁਲ ਸਰ, ਠੀਕ ਹੈ, ਠੀਕ ਹੈ। ਮਾਫੀ ਚਾਹੁੰਦੀ ਤੁਹਾਨੂੰ ਵਿੱਚ ਦੀ ਟੋਕ ਰਹੀ ਹਾਂ ਕਿਉਂਕਿ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ।
Great.
ਬਿਲਕੁਲ, ਹਰ ਇੱਕ ਦਾ ਸੁਪਨਾ ਹੁੰਦਾ ਕਿ ਸਾਡਾ ਘਰ ਹੋਵੇ, ਸਾਡਾ ਆਪਣਾ ਘਰ ਹੋਵੇ, ਹਰ ਇੱਕ ਦਾ ਲਵਲੀ ਹੋਮ, ਡੀਅਰ ਹੋਮ। ਜਿਸ ਤਰ੍ਹਾਂ ਤੁਸੀਂ ਵੀ ਗੱਲ ਕੀਤੀ ਹੈ ਕਿ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਲੋਕਾਂ ਦੀਆਂ ਪੂਰੀਆਂ ਉਮੀਦਾਂ ਤੇ ਖਰੇ ਜਿਹੜੇ ਉਤਰਦੇ ਹੋ, ਤੇ ਲੋ- ਉਮੀਦ ਇਹ ਵੀ ਹੈ ਕਿ ਲੋਕਾਂ ਨੂੰ ਵੀ ਆਪਣੇ ਸਵਾਲਾਂ ਦੇ ਜਵਾਬ ਨੇ ਜਿਹੜੇ ਮਿਲੇ ਹੋਣਗੇ।
True, true. We all are committed.
ਬਹੁਤ ਬਹੁਤ ਸ਼ੁਕਰੀਆ Sir ਤੁਹਾਡਾ, ਤੁਸੀਂ ਸਾਡੇ ਵੇੜੇ ਆਏ
We all are committed for uh, making a better India and to provide the best services to our end users.
ਜੀ।
So good to have a discussion like this.
ਬਿਲਕੁਲ ਬਿਲਕੁਲ।
Thank
Thank you.
Thank you sir.
you so much, sir. Thank you.